किसी ਨੂੰ भी दिक्कत होगा, किसी ਨੂੰ भी किसी का कीड़ा होगा, वो भी बता दो, वो भी कर दूं मैं बहुत जल्दी, ठीक है भाई। अनमोल बिश्नोई भाई अपने गया था, उस भाई ने करवाया काम।
ਅੱਜ ਚਾਹੇ ਪੰਜਾਬ ਦੀ ਗੱਲ ਕਰ ਲਈਏ, ਚਾਹੇ ਹਰਿਆਣਾ, ਚਾਹੇ ਯੂਪੀ, ਚਾਹੇ ਪੂਰੇ ਹਿੰਦੁਸਤਾਨ ਦੀ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਪੋਸਟਾਂ ਪੈਂਦੀਆਂ ਨੇ ਕਿ ਉਹਨਾਂ ਵੱਲੋਂ ਮਰਵਾ ਦਿੱਤਾ ਗਿਆ ਹੈ। ਸੋ ਬੀਤੀ ਰਾਤ pinjore ਦੇ ਵਿੱਚ ਇੱਕ ਸੋਨੂ ਨਾਂ ਦੇ ਸ਼ਖਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਸੋ ਅੱਜ ਉਸੇ ਤੇ ਚਰਚਾ ਰਹੇਗੀ। ਸਾਡੇ ਨਾਲ ਡਿਪਟੀ ਕਮਿਸ਼ਨਰ ਸ੍ਰਿਸ਼ਟੀ ਮੈਮ ਨੇ, ਸੋ ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਜੋ ਬੀਤੇ ਰਾਤੀ ਯਾਨੀ pinjore ਦੇ ਵਿੱਚ ਕਤਲ ਹੋਇਆ ਸੋਨੂ ਨਾਂ ਸ਼ਖਸ ਦਾ, ਉਹਦੇ ਬਾਰੇ ਕੀ ਕਹਿਣਾ? ਕੋਈ ਛਾਣਬੀਣ ਯਾਨੀ ਕੋਈ ਹੁਣ ਹੱਥ ਦੇ ਵਿੱਚ ਆਇਆ ਕੋਈ ਬੰਦਾ?
ਜੀ, ਹਾਲੇ ਛਾਨਬੀਨ ਚੱਲਦੀ ਪਈ ਹੈ ਤੇ ਅ, ਮੈਂ ਤੁਹਾਡੇ ਜ਼ਰੀਏ ਸਭੀ ਨੂੰ ਬਤਾਨਾ ਚਾਹੂੰਗੀ ਕਿ ਅ, ਜਿਹੜੀ ਸੋਸ਼ਲ ਮੀਡੀਆ ਪੋਸਟ ਵਾਇਰਲ ਹੋਈ ਸੀ, ਜਿਹਦੇ ਵਿੱਚ ਕਿਸੇ ਗੈਂਗ ਦਾ ਵੀ ਨਾਮ ਲਿੱਤਾ ਹੈ ਉਸ ਅ, ਵਿਅਕਤੀ ਨੇ, ਪਿਊਸ਼ ਪਿਪਲਾਨੀ ਤੇ ਅੰਕੁਸ਼ ਨੇ, ਇਹੋ ਜਿਹਾ ਕੋਈ ਐਂਗਲ ਹਾਲੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਹੈ। ਅਸੀਂ ਇਹਨਾਂ ਦੇ ਜਿੰਨੇ ਵੀ ਸੋਸ਼ਲ ਮੀਡੀਆ ਪੇਜਸ ਥੇ, ਸੋਸ਼ਲ ਮੀਡੀਆ ਹੈਂਡਲ ਸੀਗੇ ਤੇ ਇਹਨਾਂ ਦੀ ਜੇ ਫੋਨ ਤੇ ਜਿਹੜੀ ਚੈਟ ਸੀਗੀ ਜਾਂ ਫਿਰ ਇਹਨੇ ਅ, ਪਰਿਵਾਰ ਵੱਲੋਂ ਤੋਂ ਜਾਂ ਦੋਸਤਾਂ ਵੱਲੋਂ ਜਾਂ ਫਿਰ ਅ, ਜੋ ਗਾਂਵ ਵਾਲੇ ਲੋਕ ਥੇ, ਉਹਨਾਂ ਤੋਂ ਗੱਲਬਾਤ ਕਰਕੇ, ਛਾਨਬੀਨ ਕਰਕੇ ਹਾਲੇ ਤੱਕ ਕੋਈ ਵੀ ਗੈਂਗ ਦਾ ਐਂਗਲ ਸਾਹਮਣੇ ਨਹੀਂ ਆਇਆ ਹੈ। ਤੇ ਦੋਨੋਂ ਲੋਕ, ਮੈਂ ਤੁਹਾਨੂੰ ਦੱਸਦਾ, ਅ, ਮ੍ਰਿਤਕ ਸੋਨੂ ਨੋਲਟਾ ਤੇ ਜ- ਦੂਜਾ ਵਿਅਕਤੀ ਅ, ਜਿਹੜਾ ਫਰਾਰ ਹੈਗਾ ਐਂਡ ਸੋਸ਼ਲ ਮੀਡੀਆ ਤੇ ਪੋਸਟਾਂ ਡਾਲਦਾ ਪਿਆ ਸੀ, ਅ, ਪਿਊਸ਼ ਪਿਪਲਾਨੀ, ਉਹ ਬੜੇ ਅੱਛੇ ਦੋਸਤ ਸੀਗੇ। ਉਹਨਾਂ ਦਾ ਵਧੀਆ ਉੱਠਣਾ ਬੈਠਣਾ ਸੀਗਾ, ਕੋਈ ਆਪਸੀ ਰੰਜਿਸ਼ ਵਾਲੀ ਗੱਲਬਾਤ ਅ, ਸੀ ਨਹੀਂ। ਤੇ ਫੈਮਿਲੀ ਨੂੰ ਵੀ ਬੜਾ ਸ਼ੌਕ ਹੈ ਕਿ ਐਸਾ ਕਿਆ ਹੁਆ ਕਿ ਉਹਨੇ ਤੁਰੰਤ ਹਥਿਆਰ ਫੜ ਲਏ ਤੇ ਉਹਨੂੰ ਸ਼ੂਟ ਕਰ ਦਿੱਤਾ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਗੈਂਗਵਾਰ ਦਾ ਹੁੰਦਾ ਹੈ ਕਿ ਵੀ ਗੈਂਗਵਾਰ ਦੇ ਨਾਲ ਮਿਲੇ ਹੋਏ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੋਸਟ ਪਾਈ ਸੀ ਜਿਨ੍ਹਾਂ ਨੇ ਕਤਲ ਕੀਤਾ, ਉਹ ਕਹਿੰਦੇ ਕਿ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤਰ੍ਹਾਂ ਕਹਿੰਦੇ ਕਿ ਅਨਮੋਲ ਬਿਸ਼ਨੋਈ ਨੇ ਆਖਿਆ ਸੀ, ਜਿਵੇਂ ਬਿਸ਼ਨੋਈ ਦਾ ਵੱਡਾ ਨਾਮ ਹੈ ਗੈਂਗਸਟਰ ਦੇ ਵਿੱਚ, ਉਹਨਾਂ ਦੇ ਭਰਾ ਨੇ ਕਿਹਾ ਸੀ ਕਿ ਉਹਨਾਂ ਨੇ ਕਤਲ ਨੂੰ ਕਿਹਾ ਸੀ ਤਾਂ ਅਸੀਂ ਮਾਰਿਆ। ਤੁਹਾਨੂੰ ਲੱਗਦਾ ਕਿ ਉਹਨਾਂ ਦੇ ਨਾਲ ਗੈਂਗਵਾਰ ਦੇ ਨਾਲ ਕੁਝ ਕੋਈ ਲਿੰਕ ਹੋ ਸਕਦੇ ਨੇ, ਸੋਨੂ ਦੇ ਹੋ ਸਕਦੇ ਨੇ?
ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ, ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਨੂੰ ਵੇਖਣ ਲਈ ਤੇ ਵੇਖਣ ਬਾਅਦ ਅ, ਤੇ ਮੈਸੇजेस ਨੂੰ ਪੜ੍ਹਨ ਬਾਅਦ ਕੋਈ ਵੀ ਗੈਂਗ ਦਾ ਐਂਗਲ ਸਾਹਮਣੇ ਨਹੀਂ ਆਇਆ ਹੈ। ਤੇ ਜੇ ਗੈਂਗ ਵਾਰ ਹੁੰਦੀ ਇਹਨਾਂ ਦੋਨਾਂ ਲੋਕਾਂ ਵਿੱਚ ਤੇ ਇਹ ਦੋਸਤੀ ਯਾਰੀ ਦੀ ਗੱਲਬਾਤ ਨਹੀਂ ਹੁੰਦੀ, ਜਦਕਿ ਸਭ ਕਹਿੰਦੇ ਨੇ, ਇਹਦੇ ਫੈਮਿਲੀ ਮੈਂਬਰਸ ਵੀ ਤੇ ਬਾਕੀ ਜੋ ਇਹਨਾਂ ਦੇ ਕਾਮਨ ਫਰੈਂਡ ਸੀਗੇ, ਕਿ ਇਹਨਾਂ ਦੇ ਕਾਫੀ ਅੱਛੇ ਯਾਰੀ ਦੋਸਤੀ ਸੀਗੀ ਤੇ ਬੜੀਆ ਉੱਠਣ ਬੈਠਣਾ ਸੀ। ਮਤਲਬ ਵਾਰਦਾਤ ਦੇ ਦੋ ਦਿਨ ਪਹਿਲੇ ਵੀ ਸੁਣਨੇ ਸੁਣ ਚ ਆਇਆ ਕਿ ਇਹ ਲੋਕ ਇਕੱਠੇ ਮਿਲੇ ਸੀਗੇ।
ਸੋਨੂ ਦੀ ਬੈਕਗ੍ਰਾਉਂਡ ਕਿੱਦਾਂ ਦੀ ਹੈ? ਭਲਵਾਨ ਦੱਸੇ ਜਾ ਰਹੇ ਨੇ, ਯਾਨੀ ਖਿਡਾਰੀ ਦੱਸੇ ਦਾ ਜਾ ਰਹੇ ਨੇ ਕਬੱਡੀ ਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਟਾਰਗੇਟ ਹੁੰਦੇ ਨੇ, ਜਾਂ ਤਾਂ ਫਿਰ ਖਿਡਾਰੀ ਹੁੰਦੇ ਨੇ ਜਾਂ ਵੱਡੇ ਸਿੰਗਰ ਹੁੰਦੇ ਨੇ, ਇਹਨਾਂ ਦੇ ਪਿੱਛੇ ਕੋਈ ਬੈਕਗ੍ਰਾਉਂਡ ਕਿੱਦਾਂ ਦੀ ਹੈ ਸੋਨੂ ਦੀ?
ਜੀ, ਐਸਾ ਕੁਝ ਵੀ ਨਹੀਂ ਹੈ। ਸੋਨੂ ਨੋਲਟਾ ਬਿਜ਼ਨਸਮੈਨ ਥਾ। ਉਹ ਉਹਦਾ ਟਰਾਂਸਪੋਰਟ 'ਚ ਛੋਟਾ ਮਾੜਾ ਮੋਟਾ ਬਿਜ਼ਨਸ ਸੀਗਾ। ਉਹਦੇ ਪਿਤਾ ਜੀ ਤੇ ਉਹਦੇ ਦੋ ਭਰਾ ਜ਼ਰੂਰ ਕੁਸ਼ਤੀ 'ਚ ਹੈਗੇ ਨੇ ਜਾਂ ਸੀਗੇ ਕਿਸੇ ਟਾਈਮ 'ਚ, ਪਰ ਉਹਦਾ ਰੈਸਲਿੰਗ ਤੋਂ ਦੂਰ ਦੂਰ ਤੱਕ ਕੋਈ ਹੋਰ ਕੋਈ ਵਾਸਤਾ ਨਹੀਂ। ਤੇ ਇਹਨਾਂ ਦੀ ਕੁਛ ਕੁਛ ਆਪਸੀ ਸੈਟਿੰਗ ਵਿਗੜੀ ਹੈ, ਕੋਈ ਆਪਸੀ ਰੰਜਿਸ਼ ਬੜੀ ਤਗੜੀ ਆਈ ਹੈ, ਜਿਸ ਕਰਕੇ ਪਿਊਸ਼ ਨੇ ਇਹ ਕਦਮ ਉਠਾਇਆ।
ਤੁਹਾਨੂੰ ਲੱਗਦਾ ਕਿ ਹੁਣ ਤੱਕ ਜਿਹੜੀ ਛਾਣਬੀਣ ਚੱਲ ਰਹੀ ਹੈ ਉਸ ਤੋਂ ਕੁਝ ਨਿਕਲ ਕੇ ਆਇਆ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਿਕਲ ਕੇ ਆਏਗਾ ਜੀ?
ਹਲੇ ਅਸੀਂ ਸੀਸੀਟੀਵੀ ਕੈਮਰਾਜ਼ ਨੂੰ ਖੰਗਾਲਦੇ ਪਏ ਨੇ ਤੇ ਜਿਹੜੀ ਗਾੜੀ ਵਾਰਦਾਤ ਕਰਕੇ ਗਈ ਸੀਗੀ, ਉਹਨੂੰ ਲੋਕੇਟ ਕਰ ਲਿੱਤਾ ਆਪਾਂ, ਤੇ ਅਸੀਂ ਕੁਝ ਲੋਕਾਂ ਨੂੰ ਪੁੱਛਤਾਛ ਲਈ ਬੁਲਾਇਆ ਵੀ ਹੈ, ਤੇ ਸਾਡੀ ਤਿੰਨ ਟੀਮਾਂ ਅਲੱਗ-ਅਲੱਗ ਖੇਤਰਾਂ ਵਿੱਚ ਦਬੀਚ ਦਿੰਦੀ ਵੀ ਹੈ ਔਰ ਜਲਦੀ ਉਨਕੋ ਪਕੜ ਕੇ ਤੁਹਾਨੂੰ ਬਤਾਇਆ ਜਾਊਗਾ ਜੀ।
ਮੈਮ, ਕਿੱਦਾਂ ਦੇ ਹਥਿਆਰ ਵਰਤੇ ਗਏ ਨੇ ਤੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਉਹਨਾਂ ਦੇ ਸੋਨੂੰ?
ਕਰੀਬਨ ਜਿਤਨਾ ਕਿ ਅਭੀ ਹਮੇਂ ਜੋ ਖੋਲ ਮਿਲੇ, ਕਰੀਬਨ ਬਾਰਾਂ ਖੋਲ ਮਿਲੇ ਨੇ, ਤੇ ਇਹ ਅਵੈਧ ਅਸਲੇ, ਅਵੈਧ ਪਿਸਟਲਸ ਹੀ ਇਸਤੇਮਾਲ ਕਰਦੇ ਹੋਏ, ਜੋ ਜਿਹੜੀ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਛੋਟੀ ਛੋਟੀ ਪਿਸਟਲਸ, ਇਲੀਗਲ ਪਿਸਟਲਸ ਜੋ ਇਸਤੇਮਾਲ ਹੋਈ ਹੈ ਜੀ।
Thank you ma'am. ਸੋ ਇਹ ਸੀ ਜੀ ਆਪਣੇ ਨਾਲ ਡਿਪਟੀ ਕਮਿਸ਼ਨਰ ਸ੍ਰਿਸ਼ਟੀ ਮੈਮ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਸੋਨੂ ਕੇਸ ਦੇ ਮਾਮਲੇ ਦੇ ਵਿੱਚ ਆਪਾਂ ਗੱਲਬਾਤ ਕੀਤੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਤੁਸੀਂ ਵੀ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ channel sattrang ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰੇ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, panchkula.